ਉਤਮ ਸ਼ਲੋਕ ਸਾਧ ਕੇ
ਉਤਮ ਸਲੋਕ ਸਾਧ ਕੇ ਬਚਨ, ਅਮੁਲੀਕ ਲਾਲ ਏਹਿ ਰਤਨ।
ਉਤਮ ਸ਼ਲੋਕ ਸਾਧ ਕੇ ਬਚਨ, ਜਿਹੜੇ ਸਾਧ ਸਾਧ ਕੇ ਬਚਨ ਹੁੰਦੇ ਨੇ ਨਾ, ਜਦੋਂ ਸਧ ਜਾਂਦਾ ਆਦਮੀ, ਸਧ ਜਾਂਦਾ, ਉਹਨੂੰ ਪਤਾ ਲੱਗਦਾ, ਸਮਝ ਆ ਜਾਂਦੀ ਹੈ, ਸਭ ਨੂੰ ਸਮਝ ਆ ਕੇ ਜਾਂਦੀ ਹੈ। ਫਿਰ ਉਹ ਜਿਹੜਾ ਬੋਲਦਾ ਜੋ ਕੁਛ ਹੈ, ਉਹ ਬਹੁਤ ਉੱਚੀ ਅਵਸਥਾ ਦੀ ਗੱਲ ਹੁੰਦੀ ਹੈ। ਉੱਤਮ ਸ਼ਲੋਕ ਹੁੰਦੇ ਨੇ, ਜੋ ਉਪਦੇਸ਼ ਹੈ ਉਹਦਾ, ਉਹਦੀ ਗੱਲ ਹੈ, ਉਹ ਉੱਚਤਮ ਕੁਆਲਿਟੀ ਦੀ, ਸਭ ਤੋਂ ਉੱਚੀ ਕੁਆਲਿਟੀ ਦੀ ਹੁੰਦੀ ਹੈ ਗੱਲ, ਉਦੋਂ ਉੱਤੇ ਕੁਝ ਨਹੀਂ ਹੁੰਦਾ। ਜਿਵੇਂ ਗੁਰਬਾਣੀ ਦੇ ਜਿਹੜੇ ਸ਼ਲੋਕ ਨੇ, ਗੁਰਬਾਣੀ ਹੈ ਜਿਹੜੀ, ਗੁਰਬਾਣੀ ਸਾਰੇ ਵੈਸੇ ਸ਼ਲੋਕ ਹੀ ਨੇ, ਸ਼ਲੋਕ ਜੋ ਅਸੀਂ ਬੋਲਦੇ ਹਾਂ ਉਹਨੂੰ ਸ਼ਲੋਕ ਹੀ ਕਹਿੰਦੇ ਨੇ। ਇਹ ਗੁਰਬਾਣੀ ਤੋਂ ਉੱਪਰ ਕੋਈ ਵੀ ਹੋਰ ਉਪਦੇਸ਼ ਨਹੀਂ ਹੈ। ਇਹ ਸਾਧ ਕੇ ਵਚਨ ਨੇ। ਸਾਧ ਉਹ ਹੈ ਜਿਹੜਾ ਇਸ ਸਟੈਂਡਰਡ ਦੀ ਗੱਲ ਕਰ ਸਕੇ, ਇਸ ਸਟੈਂਡਰਡ ਦਾ ਉਪਦੇਸ਼ ਦੇ ਸਕੇ, ਉਹ ਸਾਧ ਹੈ। ਉਹਦੇ ਭੇਖ ਦੀ ਗੱਲ ਜਿਹੜੀ ਹੈ ਕਿਹਾ ਜਾ ਹੋਊਗਾ, ਉਹਦਾ ਕੋਈ ਮਤਲਬ ਨਹੀਂ। ਭੇਖ ਦਾ, ਭੇਖ ਨਾਲ ਕੋਈ ਮਤਲਬ ਨਹੀਂ, ਕਿਉਂਕਿ ਬੋਲਣਾ ਆਤਮਾ ਨੇ, ਆਤਮਾ ਦੀ ਅਵਸਥਾ ਦੀ ਗੱਲ ਹੈ, ਆਤਮਿਕ ਅਵਸਥਾ ਦੀ ਗੱਲ ਹੈ, ਨਾ ਕਿ ਬਾਹਰਲੇ ਸਰੀਰ ਦੇ ਭੇਖ ਦੀ ਗੱਲ ਹੈ ਜਾਂ ਸਰੀਰ ਦੀ ਉਮਰ ਦੀ ਗੱਲ ਹੈ। ਉਮਰ ਵੀ ਜਿੰਨੀ ਮਰਜ਼ੀ ਹੋਵੇ, ਘੱਟ ਹੋਵੇ ਵੱਧ ਹੋਵੇ। ਭਗਤਾਂ ਦੀ ਉਮਰ ਘੱਟ ਵੀ ਹੋਈ ਹੈ, ਵੱਧ ਵੀ ਹੋਈ ਹੈ। ਜਦੋਂ ਵੱਧ ਉਮਰ ਦੇ ਸੀ ਉਦੋਂ ਉਹਨਾਂ ਕੋਲ ਗਿਆਨ ਨਹੀਂ ਸੀ ਕਈ ਭਗਤਾਂ ਕੋਲ। ਜਦ ਉਦੋਂ ਗਾਹਾਂ ਜਦ ਹੋਰ ਸਿਆਣੇ ਹੋ ਗਏ, ਉਦੋਂ ਉਹਨਾਂ ਨੂੰ ਸਮਝ ਆਈ। ਗੁਰੂ ਅਮਰਦਾਸ ਵੀ ਉਹਨਾਂ ਦੇ ਵਿੱਚ ਹੀ ਨੇ, ਗੁਰੂ ਅੰਗਦ ਦੇਵ ਵੀ ਉਹਨਾਂ ਦੇ ਵਿੱਚ ਹੀ ਨੇ, ਸਾਡੇ ਕੋਲ ਰਿਕਾਰਡ ਦੇ ਵਿੱਚ ਕਬੀਰ ਵੀ ਉਹਨਾਂ ਦੇ ਵਿੱਚ ਹੀ ਹੈ। ਬਾਕੀ ਸਾਰੇ ਭਗਤ ਤਕਰੀਬਨ ਬਚਪਨ 'ਚ ਕੋਈ ਭਗਤ ਨਹੀਂ ਪੈਦਾ ਹੋਇਆ ਹੈ। ਜਿਹੜੇ ਸਾਡੇ ਕੋਲ ਜਿੰਨੇ ਵੀ ਭਗਤ ਨੇ ਗੁਰਬਾਣੀ 'ਚ, ਕੋਈ ਬਚਪਨ ਤੋਂ ਹੀ ਭਗਤ ਹੋ ਗਿਆ ਹੋਵੇ ਉਹਨਾਂ 'ਚ ਇਹ ਨਹੀਂ ਹੈ। ਹਾਂ, ਗੁਰੂ ਘਰ 'ਚ ਹੈਗੇ ਨੇ, ਉਹਨਾਂ ਨੂੰ ਸੰਗਤ ਬਚਪਨ ਤੋਂ ਮਿਲ ਗਈ। ਪਹਿਲਾਂ ਗੁਰਬਾਣੀ ਦਾ ਪ੍ਰਚਾਰ ਹੈ ਨਹੀਂ ਸੀ, ਹਿੰਦੂ ਮਤ ਦਾ ਪ੍ਰਚਾਰ ਸੀ। ਉਦੋਂ ਬਚਪਨ ਤੋਂ ਭਗਤ ਪੈਦਾ ਹੋਣਾ ਬੜਾ ਮੁਸ਼ਕਲ ਗੱਲ ਸੀ। ਹੁਣ ਜੰਮਦੇ ਬੱਚਿਆਂ ਨੂੰ ਜੇ ਇਹੀ ਗੱਲ ਅਸੀਂ ਪੜ੍ਹਾਈਏ ਤਾਂ ਉਹਨਾਂ ਨੂੰ ਛੇਤੀ ਸਮਝ ਆ ਸਕਦੀ। ਉੱਤਮ ਸ਼ਲੋਕ ਸਾਧ ਕੇ ਬਚਨ,
ਅਮੁਲੀਕ ਲਾਲ ਏਹਿ ਰਤਨ।
ਉੱਚਤਮ ਕੁਆਲਿਟੀ ਦੀ ਗੱਲ ਹੁੰਦੀ ਹੈ ਜਿਹੜੀ ਸਾਧ ਦੀ ਭਾਸ਼ਾ ਹੁੰਦੀ ਹੈ। ਸ਼ਲੋਕ ਤਾਂ ਵੈਸੇ ਉਹਦੀ ਬੋਲੀ ਹੋਈ ਹੈ, ਜੋ ਕਹਿ ਰਿਹਾ, ਉਪਦੇਸ਼ ਦੇ ਰਿਹਾ।
ਸਾਧ ਦੂਜਿਆਂ ਵਾਸਤੇ ਬੋਲਿਆ ਬੋਲਦਾ ਹੁੰਦਾ, ਸਾਧ ਦੂਜਿਆਂ ਵਾਸਤੇ, ਕਿਉਂਕਿ ਆਪ ਮੁਕਤ ਮੁਕਤ ਕਰੇ ਸੰਸਾਰ। ਜਿਹੜਾ ਆਪ ਮੁਕਤ ਹੈ ਉਹ ਮੁਕਤੀ ਕਿਵੇਂ ਪ੍ਰਾਪਤ ਕਰਨੀ ਹੈ, ਜਾਂ ਮੈਂ ਕਿਵੇਂ ਪ੍ਰਾਪਤ ਕੀਤੀ ਹੈ ਮੁਕਤੀ, ਮੁਕਤੀ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ, ਉਹ ਗੱਲ ਦੱਸ ਰਿਹਾ ਹੁੰਦਾ। ਉਹ ਗੱਲ ਸੁਣ ਕੇ ਉਹ ਉੱਚਤਮ ਕੁਆਲਿਟੀ ਦੀ ਗੱਲ ਹੁੰਦੀ ਹੈ। ਜਿਹੜੀ ਸਿੱਖਿਆ ਨਾਲ ਮੁਕਤੀ ਪ੍ਰਾਪਤ ਹੋ ਜਾਏ, ਉਦੋਂ ਉੱਚੀ ਸਿੱਖਿਆ ਹੋਰ ਕੋਈ ਹੁੰਦੀ ਹੋਈ ਨਹੀਂ। ਕਹਿਣ ਦਾ ਮਤਲਬ ਇਹ ਹੈ, ਜਿਹੜੀ ਸਿੱਖਿਆ ਜੀਵਨ ਮੁਕਤ ਅਵਸਥਾ ਪ੍ਰਾਪਤ ਕਰਾ ਸਕਦੀ ਹੈ, ਐਸਾ ਗਿਆਨ ਦੇ ਸਕਦੀ ਹੈ, ਗਿਆਨ ਨਾਲੇ ਮੁਕਤੀ ਹੈ, ਹੋਰ ਕਾਸੇ ਨਾਲ ਮੁਕਤੀ ਨਹੀਂ। ਜੋ ਉਹ ਗਿਆਨ ਕਰਾ ਸਕਦੀ ਹੈ ਜਿਹਦੇ ਨਾਲ ਮੁਕਤੀ ਪ੍ਰਾਪਤ ਹੋ ਜਾਵੇ, ਉਦੋਂ ਉੱਚੀ ਕੋਈ ਸਿੱਖਿਆ ਦੀ ਗੱਲ ਹੁੰਦੀ ਹੋਈ ਨਹੀਂ। ਉਤਮ ਸ਼ਲੋਕ ਸਾਧ ਕੇ ਬਚਨ ਅਮੁੱਲਿਕ ਲਾਲ ਇਹ ਰਤਨ, ਉਹ ਜਿਹੜੇ ਉਹਦੇ ਚ ਗੁਣ ਹੁੰਦੇ ਨੇ ਗੱਲ ਦੇ ਵਿੱਚ, ਉਹਦੀ ਕੀਮਤ ਹੁੰਦੀ ਹੈ ਗੱਲ ਦੀ, ਉਹਦਾ ਕੋਈ ਮੁੱਲ ਨਹੀਂ ਹੁੰਦਾ।
ਬਚਨ।
ਅਮੁੱਲਿਕ ਲਾਲ, ਅਮੁੱਲ ਗੁਣ ਔਰ ਅਮੁੱਲ ਵਪਾਰ ਕਰਦੇ ਨੇ, ਅਮੁੱਲ ਗੁਣਾਂ ਦੀ ਗੱਲ ਕਰਦੇ ਨੇ, ਐਸੇ ਗੁਣ ਦੱਸਦੇ ਨੇ ਜਾਂ ਪੈਦਾ ਹੁੰਦੇ ਨੇ ਉਹਨੂੰ ਸੁਣ ਕੇ ਗੱਲ ਨੂੰ, ਜਿਹਦੀ ਦੀ ਕੋਈ ਕੀਮਤ ਨਹੀਂ। ਅਮੁੱਲੇ ਕਰਦੇ ਨੇ, ਬੇਮੁੱਲੇ। ਉਹ ਸਿੱਖਿਆ ਸਮਝ ਲਓ ਇੱਕ ਲਾਲ ਰਤਨ ਹੁੰਦੇ ਨੇ, ਸਿੱਖਿਆ ਲਾਲ ਰਤਨ ਦੇ ਜੇ ਮੰਨ ਲਈਏ, ਮੱਤ ਵਿੱਚ ਰਤਨ ਜਵਾਹਰ ਮਾਣਕ, ਉਹ ਜਿਹੜੀ ਗੱਲ ਕਹਿੰਦਾ, ਉਹ ਜਿਹੜੀ ਮੱਤ ਦੇ ਰਿਹਾ, ਉਹਦੇ 'ਚ ਰਤਨ ਜਵਾਹਰ ਮਾਣਕ ਜੜੇ ਹੋਏ ਹੁੰਦੇ ਨੇ ਗੱਲਾਂ ਦੇ ਵਿੱਚ, ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੁੰਦੀ। ਆਪਾਂ ਕਹਿੰਦਾ ਲੱਖ ਰੁਪਏ ਦੀ ਗੱਲ ਕਰਨੀ, ਇਹ ਗੱਲ ਦਾ ਤਾਂ ਕੋਈ ਮੁੱਲ ਹੀ ਨਹੀਂ। ਆਹ ਗੱਲ ਕਹੀ ਹੋਈ ਹੈ।
ਉਤਮ ਸਲੋਕ ਸਾਧ ਕੇ ਬਚਨ ਅਮੁੱਲਿਕ ਲਾਲ ਇਹ ਰਤਨ।
ਹਾਂ, ਇਹ ਮੁੱਲ ਲਾਲ ਰਤਨ ਨੇ, ਗੁਰਬਾਣੀ ਦਾ ਕੋਈ ਮੁੱਲ ਨਹੀਂ। ਗੁਰਬਾਣੀ ਦੇ ਵਿੱਚ ਜਿਹੜੇ ਦੱਸੇ ਹੋਏ ਗੱਲਾਂ ਨੇ, ਇਹ 'ਚ ਕੋਈ ਕੀਮਤ ਨਹੀਂ। ਹਾਂਜੀ।
ਸੁਣਤ ਕਮਾਵਤ ਹੋਤ ਉਧਾਰ, ਆਪ ਤਰੇ ਲੋਕੈ ਨਿਸਤਾਰ।
ਸੁਣਤ ਕਮਾਵਤ, ਕੱਲੇ ਸੁਣੇ ਤੇ ਆਧਾਰ ਨਹੀਂ ਹੋਣਾ।
ਕਮਾਈ ਕਰਨੀ।
ਜਿਹੜਾ ਅਸੀਂ ਗੁਰਬਾਣੀ ਸੁਣਦੇ ਆਏ ਆ, ਪੜ੍ਹਦੇ ਹਾਂ, ਇਹਦੇ ਨਾਲ ਉਧਾਰ ਨਹੀਂ ਹੋਣਾ, ਇਹਦੇ ਨਾਲ ਮੁਕਤੀ ਨਹੀਂ ਹੋਣੀ, ਇਹਦੇ ਨਾਲ ਉੱਪਰ ਨਹੀਂ ਆ ਸਕਦਾ। ਡੁੱਬੇ ਹੋਏ ਆ ਸਾਰੇ ਮਾਇਆ ਦੇ ਵਿੱਚ, ਭਵ ਸਾਗਰ 'ਚ ਡੁੱਬਿਆ ਹੋਇਆ ਆਦਮੀ ਬਾਣੀ ਸੁਣ ਕੇ ਉੱਪਰ ਨਹੀਂ ਆ ਸਕਦਾ, ਉਧਾਰ ਨਹੀਂ ਹੋਣਾ। ਕਮਾਵਤ, ਉਹਨੂੰ ਮੰਨ ਕੇ, ਉਹਨੂੰ ਸਮਝ ਕੇ, ਠੀਕ ਤਰੀਕੇ ਨਾਲ ਉਹਨੂੰ ਮੰਨ ਕੇ ਫਿਰ ਉਧਾਰ ਹੋਣਾ। ਕਮਾਵਤ ਮੰਨਣਾ, ਮੰਨ ਕੇ ਚੱਲਣਾ, ਗੁਰਬਾਣੀ ਅਨੁਸਾਰ ਜੀਵਨ ਜਿਉਣਾ ਇਹ ਕਮਾਈ ਹੈ, ਹੋਰ ਕਮਾਈ ਕੁਝ ਨਹੀਂ ਹੈ। ਮੈਂ ਨਾਮ ਦੀ ਕਮਾਈ, ਵਾਹਿਗੁਰੂ ਵਾਹਿਗੁਰੂ ਨਾਮ ਕਰੀ ਜਾਓ ਬਾਲਾ ਫੜ ਕੇ, ਇਹ ਸਭ ਠੱਗੀ ਦੇ ਮਸਾਲੇ ਨੇ। ਸੌਖਾ ਕੰਮ, ਜੋ ਮਰਜ਼ੀ ਤੁਸੀਂ ਆਪਣਾ ਧੋਖਾ ਦੇਈ ਜਾਓ, ਕਿਸੇ ਨੂੰ ਝੂਠ ਬੋਲੀ ਜਾਓ, ਠੱਗੀ ਠੋਰੀ ਕਰੀ ਜਾਓ, ਵਾਹਿਗੁਰੂ ਵਾਹਿਗੁਰੂ, ਇਹ ਕਮਾਈ ਨਹੀਂ ਹੈ। ਜੋ ਗੁਰਬਾਣੀ 'ਚ ਕਿਹਾ ਹੋਇਆ ਉਹ ਸਿੱਖਿਆ ਤੇ ਅਮਲ ਕਰਨਾ ਉਹ ਕਮਾਈ ਹੈ, ਉਹਦੇ ਚੱਲਣਾ ਹੀ ਕਮਾਈ ਹੈ। ਜਿਹੜੇ ਨਹੀਂ ਚੱਲਦੇ ਜਾਂ ਜਿਨ੍ਹਾਂ ਨੇ ਚੱਲਣ ਖਾਤਰ ਜ਼ੋਰ ਨਹੀਂ ਦਿੱਤਾ, ਉਹ ਆਪ ਚੋਰ ਹਰਾਮਖੋਰ ਸੀ, ਦੁਨੀਆ ਨੂੰ ਬਰਬਾਦ ਕਰਤਾ, ਸਿੱਖੀ ਬਰਬਾਦ ਕਰਤੀ ਸੰਗਤ ਦੇ ਵਿੱਚ। ਉਹਨਾਂ ਨੇ ਆਪ ਚੋਰ ਸੀਗੇ, ਕਿਉਂਕਿ ਆਪ ਚੱਲਣਾ ਨਹੀਂ ਸੀ। ਜਿਹੜਾ ਆਦਮੀ ਚੱਲਣ ਦੀ ਗੱਲ ਕਰੂ ਉਹਨੂੰ ਆਪ ਚੱਲਣਾ ਪੈਂਦਾ, ਆਪ ਉਹਨਾਂ ਨੇ ਚੱਲਣਾ ਕੋਈ ਨਹੀਂ ਸੀ। ਤੇ ਦੂਜੇ ਨੂੰ ਜੇ ਚੱਲਣ ਨੂੰ ਕਹਦੇ, ਕਿਵੇਂ ਕਹੇ, ਕਿਹੜੇ ਮੂੰਹ ਨਾਲ ਕਹਿੰਦੇ, ਕਿਹੜੇ ਮੂੰਹ ਨਾਲ ਕਹਿੰਦੇ ਉਹ ਦੂਜਿਆਂ ਨੂੰ ਚੱਲਣ ਨੂੰ? ਪਹਿਲਾਂ ਤਾਂ ਸਮਝੇ ਕੋਈ ਨਹੀਂ ਆਈ ਗੁਰਬਾਣੀ, ਚੱਲਣਾ ਤਾਂ ਇੱਕ ਪਾਸੇ ਰਿਹਾ। ਉਹਨਾਂ ਨੂੰ ਗੱਲ ਕਰਨ ਦੇ ਵਿੱਚ ਗੁਰਬਾਣੀ ਅਰਥਾਉਣ ਵਿੱਚ ਸ਼ੰਕਾ ਬੜੀ ਰਹੀ ਵੀ ਜੋ ਅਸੀਂ ਕਹਿ ਰਹੇ ਹਾਂ ਠੀਕ ਵੀ ਹੈ। ਹੁਣ ਵੀ ਜਿਹੜੇ ਸੰਤ ਨੇ ਡਰਦੇ ਡਰਦੇ ਬੋਲਦੇ ਨੇ, ਪ੍ਰਚਾਰ ਕਰ ਰਿਹਾ ਡਰਦਾ ਬੋਲਦਾ, ਸਟੇਜ ਤੋਂ ਭੱਜ ਜਾਂਦਾ, ਲੁਕ ਜਾਂਦਾ ਵੀ ਕੋਈ ਆ ਕੇ ਸਾਨੂੰ ਪੁੱਛ ਨਾ ਲਵੇ ਕੁਝ। ਕਨਫੀਡੈਂਸ ਨਾਲ ਗੱਲ ਹੀ ਨਹੀਂ ਕਰਦੇ, ਕਨਫੀਡੈਂਸ ਹੀ ਨਹੀਂ ਹੋਣਾ ਜੋ ਕੁਝ ਅਸੀਂ ਕਹਿ ਰਹੇ ਹਾਂ ਠੀਕ ਹੈ। ਤੇ ਕਮਾਉਣਾ ਕਿਹਨੇ ਸੀ, ਕਿਹੜੀ ਗੱਲ ਹੋਣੀ ਸੀ? ਇਹ ਤਾਂ ਇੱਕ ਦਿਹਾੜੀ ਹੈ, ਆਪਣੀ ਦਿਹਾੜੀ ਪੂਰੀ ਕਰਦਾ। ਦਿਹਾੜੀਆਂ ਨੂੰ ਕੀ ਲੱਗੇ ਜੇ ਕਹੀ ਖਰਾਬ ਹੈ, ਜੇ ਉਖੜ ਜਾਂਦੀ ਹੈ ਬਾਰ-ਬਾਰ ਕਹੀ ਨਹੀਂ, ਮਾਲਕ ਦਾ ਕੰਮ ਘੱਟ ਹੋਊਗਾ, ਉਹਨੂੰ ਸਾਹ ਮਿਲਦਾ ਰਹੂਗਾ।
ਹੁਣ ਚੱਲਣ ਰਸਮ
ਇਹ ਤਾਂ ਸਭ ਦਿਹਾੜੀ ਤੇ ਕੰਮ ਹੋ ਰਿਹਾ।
ਦੁਨੀਆ ਦੇ।
ਹਾਂਜੀ,
ਸੁਣਤ ਕਮਾਵਤ ਹੋਤ ਉਧਾਰ, ਆਪ ਤਰੇ ਲੋਕੈ ਨਿਸਤਾਰ।
ਸੁਣਤ ਕਮਾਵਤ ਹੋਤ ਆਧਾਰ, ਸੁਣ ਕੇ ਜਿਹੜਾ ਕਮਾਈ ਕਰੂ ਉਹਦਾ ਆਧਾਰ ਹੁੰਦਾ। ਜਿਹੜਾ ਕਮਾਈ ਕਰਕੇ ਉਧਾਰ ਕਰ ਲੂ ਆਪ ਤਰੈ, ਉਹੀ ਆਪ ਤਰੂ। ਲੋਕਾਂ ਨਿਸਤਾਰ, ਉਹ ਸਾਧੇ ਹੈ, ਉਹੀ ਸਾਧ ਹੈ ਜਿਹਨੇ ਸੁਣ ਕੇ ਕਮਾ ਲਿਆ, ਉਧਾਰ ਆਪਣਾ ਕਰ ਲਿਆ, ਲੋਕਾਂ ਨੂੰ ਦੱਸ ਕੇ ਧਾਰਨ ਦੀ ਗੱਲ ਕਰੂ ਵੀ ਐਂ ਕਰੀਦਾ, ਨਿਸਤਾਰ ਨਿਸਤਾਰਾ ਕਰਕੇ ਦਊ ਸੱਚ ਔਰ ਝੂਠ ਦਾ।
ਲੋਕੈ ਨਿਸਤਾਰ।
ਉਹ ਜਿਹੜੇ ਫਸੇ ਨੇ ਲੋਕ ਨਾ ਵੀ ਸੱਚ ਕੀ ਹੈ ਝੂਠ ਕੀ ਹੈ, ਬਹੁਤੀਆਂ ਮੱਤਾਂ ਦੇ ਜਾਲ 'ਚ ਫਸੇ ਨੇ, ਉਹ ਨਿਸਤਾਰ ਨਤਾਰ ਕੇ ਦੱਸ ਦੂ ਗੱਲ ਵੀ ਸੱਚ ਆ ਹੈ ਝੂਠ ਆ ਹੈ। ਜਪ ਐ ਹੁੰਦਾ, ਜਿਹੜੇ ਅਸੰਖ ਜਪ ਨੇ, ਜਪ ਇੰਨੇ ਨੇ ਦੁਨੀਆ ਦੇ ਵਿੱਚ ਪਤਾ ਹੀ ਕੋਈ ਨਹੀਂ ਉਹ ਜਪ ਕਿਹੜਾ ਹੈ ਜਿਹੜਾ ਦਰਗਾਹ 'ਚ ਪ੍ਰਵਾਨ ਹੈ।
ਅਸੰਖ ਤਪ ਹੈ, ਉਹ ਤਪ ਕਿਹੜਾ ਜਿਹੜਾ ਦਰਗਾਹ 'ਚ ਪ੍ਰਵਾਨ, ਉਹ ਤਪ ਨੂੰ ਔਂਕੜ ਹੈ ਗੁਰਬਾਣੀ 'ਚ, ਉਹ ਜਪ ਨੂੰ ਔਂਕੜ ਹੈ ਜਿਹੜਾ ਪ੍ਰਵਾਨ। ਉਹ ਭਗਤੀ ਕਿਹੜੀ ਹੈ ਜਿਹੜੀ ਦਰਗਾਹ 'ਚ ਪ੍ਰਵਾਨ? ਗੱਲ ਇਸ ਹੈ, ਮਤਲਬ ਇਸ ਗੱਲ ਦਾ, ਦੁਨੀਆ ਕੀ ਕਰਦੀ ਹੈ, ਭਗਤੀ ਕੀ ਐਕਸਪਲੇਨ ਕਰਦੀ ਹੈ, ਕੋਈ ਰੌਲਾ ਨਹੀਂ। ਉਹ ਆਪਣੀ ਆਪਣੀ ਬੁੱਧ ਅਨੁਸਾਰ, ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਂ ਤੇਤੀ, ਆਪਣੀ ਆਪਣੀ ਬੁੱਧੀ ਅਨੁਸਾਰ ਦੁਨੀਆ ਕਰਦੀ ਹੈ, ਕਰਦੀ ਰਹੇ।
ਵਰਨ
ਪਰ ਦਰਗਾਹ 'ਚ ਕਿਹੜੀ ਪ੍ਰਵਾਨ ਹੈ, ਸਵਾਲ ਇਸ ਗੱਲ ਦਾ। ਉਹਦਾ ਨਿਸਤਾਰਾ ਕਰਨਾ ਉਹ ਸਾਧ ਦਾ ਕੰਮ। ਆਹ ਦਰਗਾਹ 'ਚ ਪ੍ਰਵਾਨ ਨਾਮ ਦਰਗਾਹ 'ਚ ਪ੍ਰਵਾਨ ਕਿਹੜਾ ਹੈ, ਸਮਝਿਆ ਨਹੀਂ? ਭਗਤੀ ਦਰਗਾਹ 'ਚ ਪ੍ਰਵਾਨ ਕਿਹੜੀ ਹੈ, ਸਿਮਰਨ ਦਰਗਾਹ 'ਚ ਪ੍ਰਵਾਨ ਕਿਹੜਾ ਹੈ, ਆਰਾਧਨਾ ਕਾਹਦੀ ਕਰੀਦੀ ਹੈ ਜਿਹੜੀ ਜਿਹਦੇ ਨਾਲ ਕੋਈ ਪ੍ਰਾਪਤੀ ਹੈ। ਇਹ ਸਭ ਫੈਸਲੇ ਕੀਤੇ ਨੇ ਗੁਰਬਾਣੀ ਦੇ ਵਿੱਚ।
ਆਪਣੀ ਮੋਬਾਈਲ ਜੇਬ
ਨਿਸਤਾਰ
ਮੈਨੂੰ ਫੜਾ। ਹਾਂਜੀ।
ਸੁਣਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ।
ਆਪ ਤਰੈ ਲੋਕਾਂ ਨਿਸਤਾਰ,
ਆਪ ਮੁਕਤ ਮੁਕਤ ਕਰੇ ਸੰਸਾਰ।
ਆਪ ਮੁਕਤ ਮੁਕਤ ਕਰੇ ਸੰਸਾਰ। ਆਪ ਮੁਕਤ ਹੁੰਦਾ ਹੈ, ਸੰਸਾਰ ਦੀ ਮੁਕਤੀ ਵਾਸਤੇ ਉਹ ਕੁਝ ਉਪਦੇਸ਼ ਕਰਦਾ ਹੈ, ਬੋਲਦਾ ਹੈ। ਮੁਕਤ ਕਰੇ ਸੰਸਾਰ ਦਾ ਮਤਲਬ ਦੱਸਦਾ ਹੀ ਹੈ, ਉਹ ਮੁਕਤ ਨਹੀਂ ਕਰ ਸਕਦਾ ਵੈਸੇ। ਉਹਦਾ ਦੱਸਣਾ, ਉਪਦੇਸ਼ ਕਰਨਾ ਹੀ ਮੁਕਤ ਕਰੇ ਹੈ। ਔਰ ਇਹ ਨਹੀਂ ਹੈ ਵੀ ਮੁਕਤੀ ਕਰ ਕਰਕੇ ਦੂਏ ਪਾਸੇ ਫਿਰ ਤਾਂ ਸਾਰਿਆਂ ਨੂੰ ਮੁਕਤ ਕਰ ਦੇਵੇ ਗੱਲਾਂ ਆਦਮੀ, ਫਿਰ ਤਾਂ ਰੌਲਾ ਹੀ ਨਹੀਂ। ਪਿੱਛੇ ਸ਼ਰਤਾਂ ਹੀ ਇੰਨੀਆਂ ਨੇ, ਮੁਕਤ ਉਹੀ ਹੋ ਸਕਦਾ ਜਿਹੜਾ ਆਪ ਕਮਾਵੇ। ਸੁਣਤ ਕਮਾਵਤ ਹੋ ਤਾਂ ਆਧਾਰ ਉੱਤੇ ਆ ਤਾਂ ਗਿਆ ਪਹਿਲਾਂ, ਜਿਹੜਾ ਸੁਣ ਕੇ ਕਮਾਊ ਆਧਾਰ ਉਸੇ ਦਾ ਹੀ ਹੋਊਗਾ।
ਆਪ ਤਰੈ ਲੋਕੈ ਨਿਸਤਾਰ।
ਆਪ ਤਰੈ ਲੋਕਾਂ ਨਿਸਤਾਰ, ਇਹੀ ਜਦ ਗੱਲ ਕਹਿੰਦਾ ਸੁਣਤ ਕਮਾਵਤ ਆਧਾਰ ਹੋਊ ਤਾਂ ਲੋਕ ਤਾਂ ਤਰਨਗੇ।
ਸਭ
ਹਾਂਜੀ,
ਸਫਲ ਜੀਵਨ ਸਫਲ ਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ।
ਸਫਲ ਜੀਵਨ, ਜਿਹਦਾ ਆਪਣਾ ਜੀਵਨ ਸਫਲ ਹੋ ਗਿਆ, ਜਿਹਨੇ ਆਪਣਾ ਜੀਵਨ ਸਫਲਾ ਕਰ ਲਿਆ, ਉਹਦੀ ਸੰਗਤ ਕਰਨੀ ਵਿੱਚ ਹੀ ਸਫਲਤਾ। ਦੂਏ ਦੀ ਸੰਗਤ ਨਹੀਂ ਕਰੀਦੀ। ਕਹਿਣ ਦਾ ਮਤਲਬ ਜਿਹੜਾ ਆਪ ਡੁੱਬ ਗਿਆ, ਸਫਲ ਨਹੀਂ ਹੋ ਸਕਿਆ, ਉਹਦੀ ਸੰਗਤ ਚ ਤੁਹਾਨੂੰ ਕੀ ਲੱਭੂਗਾ ਬਈ? ਇਸ ਭਗਤੀ ਨੂੰ ਜੇ ਮੰਨ ਲਈਏ ਕਿਸੇ ਵੀ ਬੰਦੇ ਦੀ, ਜਿਹੜੇ ਸੰਤ ਫਿਰਦੇ ਨੇ ਸਾਰਿਆਂ ਦੀ ਸੰਗਤ ਇੱਕਦਮ ਇਸੇ ਪੰਕਤੀ ਨਾਲ ਛੁੱਟ ਜੂਗੀ। ਸੰਤ ਨੂੰ ਪਹਿਲਾਂ ਦੇਖੋ ਵੀ ਇਹ ਤਾਂ ਨਹੀਂ ਡੁੱਬਿਆ ਹੋਇਆ, ਜੇ ਡੁੱਬਿਆ ਹੋਇਆ ਤੈਨੂੰ ਡੋਬ ਦੂਗਾ, ਦੂਰ ਹੋ ਜਾਓ ਛੱਡ ਕੇ। ਉਹ ਸਾਕਤ ਹੈ, ਸੰਤ ਨਹੀਂ ਹੈ, ਸਾਕਤ ਹੈ। ਫਿਰ ਉਹ ਸੰਤ ਕਹਾਉਣ ਵਾਲਾ ਹੀ ਸਾਕਤ ਹੈ। ਪਹਿਲੀ ਗੱਲ, ਮਹਾਂਪੁਰਸ਼ ਕਹਾਉਣ ਵਾਲਾ ਹੀ ਸਾਕਤ ਹੈ।
ਬਸ ਜਿਹੜਾ ਮਹਾਪੁਰਸ਼ ਕਹਾਉਂਦਾ ਹੈ, ਸੰਤ ਕਹਾਉਂਦਾ, ਉਹ ਸਾਖਤ ਉਹਨੂੰ ਦੂਰ ਹੋ ਜਾਓ ਜੇ ਬਚਣਾ ਨਹੀਂ। ਐਸੇ ਜਹਾਜ਼ ਬੜੇ ਬੜੇ ਹੁੰਦੇ ਨੇ, ਲੈ ਕੇ ਡੁੱਬ ਜਾਂਦੇ ਨੇ। ਜਾਂ ਜਹਾਜ਼ ਡੁੱਬਣ ਲੱਗ, ਜੇ ਜਹਾਜ਼ ਡੁੱਬੂ ਉੱਤੇ ਬੈਠਣ ਵਾਲਾ ਬਚ ਜਾਊਗਾ। ਜੇ ਜਹਾਜ਼ ਡੁੱਬ ਰਿਹਾ ਸਮੁੰਦਰ ਦੇ ਵਿੱਚ, ਤੇ ਫਿਰ ਜਿਹੜੇ ਸਵਾਰ ਨੇ ਉਹਨਾਂ ਨੇ ਡੁੱਬਣਾ ਹੀ ਹੈ। ਹਾਂਜੀ, ਆਪ ਸਫਲ ਜਿਹੜਾ ਜੀਵਨ ਕਰ ਚੁੱਕਾ ਆਪਣਾ, ਜਿਹਨੂੰ ਜੀਵਨ 'ਚ ਸਫਲਤਾ ਪ੍ਰਾਪਤ ਹੋ ਗਈ, ਆਪਣੇ ਮੁਕਤੀ ਪ੍ਰਾਪਤ ਕਰ ਲਈ ਜਿਹਨੇ, ਸਮਝ ਲਈ ਜਿਹਨੇ ਗੁਰਬਾਣੀ, ਕਮਾ ਲਈ ਜਿਹਨੇ ਗੁਰਬਾਣੀ, ਉਹਦੀ ਸੰਗਤ ਕਰਨ ਦੇ ਵਿੱਚ ਹੀ ਸਫਲਤਾ ਹੈ, ਫਾਇਦਾ ਹੈ, ਵਰਨਾ ਲਾਭ ਕੋਈ ਨਹੀਂ।
ਸਫਲ ਜੀਵਨ
ਇਹ ਗੁਰਬਾਣੀ ਕਹਿ ਰਹੀ ਹੈ। ਜਿਹਨੇ ਗੱਲ ਮੰਨਣੀ ਆ ਜਾਂ ਨਹੀਂ ਮੰਨਣੀ, ਉਹ ਉਹਦੀ ਮਰਜ਼ੀ ਹੈ। ਜਿਹਨੇ ਡੁੱਬਣਾ ਡੁੱਬੇ, ਜਿਹਨੇ ਤਰਨਾ ਤਰੇ। ਬਜਾਏ ਕਿਸੇ ਆਦਮੀ ਦੀ ਸੰਗਤ ਕਰਨਾ, ਜੇ ਨਹੀਂ ਇਹੋ ਜਿਹਾ ਲੱਭਿਆ ਸਫਲ ਜੀਵਨ ਵਾਲਾ, ਗੁਰਬਾਣੀ ਨੂੰ ਮੈਂ ਪੜ੍ਹ ਕੇ ਵਿਚਾਰੀ ਜਾਓ, ਖੂਹ 'ਚ ਜ਼ਰੂਰ ਡਿੱਗਣਾ ਦੂਏ ਦੇ। ਇਹਨਾਂ ਦੀ ਸੰਗਤ ਡੁੱਬਿਆਂ ਦੀ ਜ਼ਰੂਰ ਕਰਨੀ, ਡੁੱਬਿਆਂ ਦੀ ਸੰਗਤ ਨਾ ਗੁਰਬਾਣੀ ਆਪ ਵਿਚਾਰੀ ਜਾਓ ਛੱਡ ਕੇ ਸਾਰਿਆਂ ਨੂੰ। ਸਭ ਤੋਂ ਚੰਗਾ ਫਾਰਮੂਲਾ ਹੈ ਡਾਇਰੈਕਟ ਖੋਜ ਕਰਕੇ ਹੀ ਬਚਿਆ। ਕਬੀਰ ਕਬੀਰ ਨੇ ਡਾਇਰੈਕਟ ਆਪ ਖੋਜ ਕੀਤੀ ਹੈ ਜਾ ਕੇ, ਮਗਰ ਮਗਰ ਤੇ ਆਏ ਸੀ ਬੰਦੇ, ਉਹ ਆਪ ਪੜ੍ਹਦੇ ਸੀ, ਉਹਨਾਂ ਨੂੰ ਕੋਈ ਸਮਝ ਨਹੀਂ ਸੀ। ਉਹ ਕਹਿੰਦਾ ਵੀ ਤੁਹਾਡੀਆਂ ਗੱਲਾਂ ਮੈਨੂੰ ਤਸੱਲੀ ਨਹੀਂ ਕਰਾਉਂਦੀਆਂ। ਕਹਿੰਦੇ ਯਾਰ ਗੱਲਾਂ ਤਾਂ ਠੀਕ ਨੇ, ਸਾਨੂੰ ਤਾਂ ਇੰਨੀ ਕੁ ਸਮਝ, ਤੂੰ ਆਪ ਪੜ੍ਹ ਲੈ ਜਾ। ਜੇ ਹੁਣ ਗੁਰਬਾਣੀ ਜੋ ਅਸੀਂ ਐਕਸਪਲੇਨ ਨਹੀਂ ਕਰ ਸਕਦੇ ਠੀਕ, ਤਾਂ ਗੁਰਬਾਣੀ ਦਾ ਕਸੂਰ ਥੋੜੀ ਹੈ, ਕਸੂਰ ਸਾਡਾ। ਲੋਕ ਤਾਂ ਇਹ ਕਹਿੰਦੇ ਨੇ ਇਹਨਾਂ ਦੀ ਗੁਰਬਾਣੀ 'ਚ ਇਹੀ ਲਿਖਿਆ ਹੋਣਾ। ਜਿਹੜਾ ਇਹ ਸਮਝਦਾ ਗੁਰਬਾਣੀ 'ਚ ਜੋ ਸਿੱਖ ਪ੍ਰਚਾਰ ਕਰਦੇ ਇਹੀ ਲਿਖਿਆ, ਉਹ ਆਪ ਵੀ ਮੂਰਖ ਹੈ। ਉਹ ਆਪ ਆ ਕੇ ਖੋਜੇ। ਉਹਨੇ ਮੂਰਖਾਂ ਦੇ ਕਹੇ ਨੂੰ ਕਿਵੇਂ ਸੱਚ ਮੰਨ ਲਿਆ? ਉਹ ਆਪ ਮੂਰਖ ਹੈ ਜਿਹੜਾ ਇਹ ਗੱਲ ਮੰਨਦਾ ਵੀ ਜੋ ਸਿੱਖ ਕਹਿ ਰਹੇ ਨੇ ਉਹ ਠੀਕ ਹੀ ਹੋਊਗਾ। ਤੁਸੀਂ ਕਿਵੇਂ ਕਹਿ ਸਕਦੇ ਹੋ ਠੀਕ ਹੋਊਗਾ? ਸਿੱਖ ਤਾਂ ਸਾਰੇ ਉਲਝੇ ਪਏ ਨੇ। ਹਾਂਜੀ,
ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ।
ਸਫਲ ਜੀਵਨ ਸਫਲਤਾ ਕਾ।